ਪਾਕਿਸਤਾਨ ਵੱਲੋਂ ceasefire ਦੀ ਉਲੰਘਣਾ ਲਗਾਤਾਰ ਜਾਰੀ ਹੈ... ਬੁੱਧਵਾਰ ਰਾਤ ਤੋਂ ਹੀ ਪਾਕਿਸਤਾਨ ਵੱਲੋਂ ਸਰਹੱਦ ਦੇ ਉੱਤੇ ਫਾਇਰਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਹੋਰ ਮੌਤ ਹੋ ਚੁੱਕੀ ਹੈ... ਦੋ ਜਵਾਨਾਂ ਸਮੇਤ ਉੱਨੀ ਲੋਕ ਜ਼ਖਮੀ ਹੋਏ ਨੇ... ਆਰਐਸਪੁਰਾ, ਅਰਨੀਆ, ਅਖਨੂਰ, ਹੀਰਾਨਗਰ, ਸਾਬਾ ਤੇ ਕਠੂਆ ਦੇ ਵਿੱਚ ਰਾਤ ਭਰ ਤੋਂ ਫਾਇਰਿੰਗ ਕੀਤੀ ਜਾ ਰਹੀ ਹੈ... ਸਰਹੱਦ ਤੇ ਪੰਜਾਹ ਤੋਂ ਸੱਠ ਪੋਸਟਾਂ ਦੇ ਉੱਤੇ ਫਾਇਰਿੰਗ ਕੀਤੀ ਜਾ ਰਹੀ ਹੈ... ਪਾਕਿਸਤਾਨ ਵੱਲੋਂ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਜੰਗਬੰਦੀ ਦੀ ਉਲੰਘਣਾ ਜਾਰੀ ਹੈ... ਸੋਮਵਾਰ ਹੋਈ ਫਾਇਰਿੰਗ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋਈ ਸੀ... ਸਰਹੱਦ ਤੇ ਰਹਿ ਰਹੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ... ਪਾਕਿਸਤਾਨ ਲਗਾਤਾਰ ceasefire ਦੀ ਉਲੰਘਣਾ ਕਰ ਰਿਹਾ ਹੈ ਅਤੇ ਲਗਾਤਾਰ ਤਿੰਨ ਦਿਨਾਂ ਤੋਂ ਇਹ ਫਾਇਰਿੰਗ ਕੀਤੀ ਜਾ ਰਹੀ ਹੈ... ਕਰੀਬਨ ਸੱਠ ਪੋਸਟਾਂ ਤੇ ਇਹ ਫਾਇਰਿੰਗ ਕੀਤੀ ਗਈ, ਜਿਸ ਵਿੱਚ ਇੱਕ ਹੋਰ ਵਿਅਕਤੀ ਦੀ ਮੌਤ ਹੋਈ ਹੈ... ਇੱਥੇ ਦੱਸਣਯੋਗ ਹੈ ਕਿ ਮੰਗਲਵਾਰ ਨੂੰ ਜੋ ਫਾਇਰਿੰਗ ਹੋਈ ਸੀ, ਉਸ ਦੇ ਵਿੱਚ ਕਰੀਬਨ ਪੰਜ ਲੋਕਾਂ ਦੀ ਮੌਤ ਹੋਈ ਸੀ, ਜਿਸ ਵਿੱਚ ਇੱਕ ਬੱਚਾ ਵੀ ਸ਼ਾਮਲ ਸੀ... ਪਾਕਿਸਤਾਨ ਵੱਲੋਂ ceasefire ਦੀ ਲਗਾਤਾਰ ਉਲੰਘਣਾ ਕੀਤੀ ਜਾ ਰਹੀ ਹੈ ਅਤੇ ਇਸ ਦਾ ਅਸਰ ਤਿਉਹਾਰਾਂ ਤੇ ਵੀ ਵੇਖਣ ਨੂੰ ਮਿਲਿਆ... ਈਦ ਉਲ ਜ਼ੋਹਾ ਯਾਨੀ ਕਿ ਬਕਰੀਦ ਮੌਕੇ ਮਿਠਾਈਆਂ ਵੀ ਲੈਣ ਤੋਂ ਪਾਕਿਸਤਾਨੀ ਜਵਾਨਾਂ ਨੇ ਇਨਕਾਰ ਕਰ ਦਿੱਤਾ ਸੀ... ਸੋ ਇਸ ਫਾਇਰਿੰਗ ਦੇ ਵਿੱਚ ਇੱਕ ਹੋਰ ਵਿਅਕਤੀ ਦੀ ਮੌਤ ਹੋਈ ਹੈ, ਦੋ ਜਵਾਨਾਂ ਸਮੇਤ ਉੱਨੀ ਲੋਕ ਜ਼ਖਮੀ ਹੋਏ ਨੇ।